ਇਸ ਵੀਡੀਓ ਤੋਂ ਤੁਸੀਂ ਰਾਏ ਲੈ ਸਕਦੇ ਹੋ ਕਿ ਤੁਹਾਨੂੰ ਕਣਕ ਲਈ ਹੁਣ ਦੇ ਸਮੇਂ ਕੀ ਕੁਝ ਕਰਨਾ ਚਾਹੀਦਾ ਹੈ ਜਾਂ ਕੀ ਕੁਝ ਕਰਨਾ ਪੈ ਸਕਦਾ ਹੈ। ਮੇਰਾ ਨਾਮ ਹੈ ਪਲਵਿੰਦਰ ਅਤੇ ਤੁਸੀਂ ਵੇਖ ਰਹੇ ਹੋ Kheti Guide. ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਜੀ, ਹੁਣ ਆਪਾਂ ਵਧਦੇ ਹਾਂ ਇਸ ਵੀਡੀਓ ਵਿੱਚ। ਆਉਣ ਵਾਲੇ ਕੁਝ ਦਿਨਾਂ ਵਿੱਚ ਸਾਨੂੰ ਸਾਡੀ ਕਣਕ ਵਿੱਚ ਪੰਜ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜਿਹੜੇ ਵੀਰਾਂ ਨੇ ਲੇਟ ਕਣਕ ਦੀ ਬਿਜਾਈ ਕੀਤੀ ਸੀ, ਉਹ ਵੀਰ ਵੀ ਇਹ ਗੱਲਾਂ ਧਿਆਨ ਨਾਲ ਸੁਣ ਸਕਦੇ ਹਨ। ਸਾਡੀ ਕਣਕ ਵਿੱਚ ਮੈਂਗਨੀਜ਼ ਦੀ ਘਾਟ, ਸਲਫਰ ਦੀ ਘਾਟ, ਜ਼ਿੰਕ ਦੀ ਘਾਟ, ਘਾਹ ਅਤੇ ਚੌੜੇ ਪੱਤੇ ਵਾਲੇ ਨਦੀਨ ਦੇਖਣ ਨੂੰ ਮਿਲ ਸਕਦੇ ਹਨ। ਇਸ ਦੇ ਨਾਲ ਨਾਲ ਇਹ ਸਮਾਂ ਪੀਲੀ ਕੁੰਗੀ ਯਾਨੀ ਕਿ yellow rust ਦੀ ਸ਼ੁਰੂਆਤੀ ਹਮਲੇ ਲਈ ਢੁਕਵਾਂ ਹੋ ਰਿਹਾ ਹੈ। ਇਸ ਲਈ ਤੁਹਾਨੂੰ ਆਪਣੇ ਖੇਤ ਦਾ ਹੁਣੇ ਤੋਂ ਸਰਵੇਖਣ ਯਾਨੀ ਕਿ ਖੇਤ ਵਿੱਚ ਇਸ ਦੇ ਸ਼ੁਰੂਆਤੀ ਲੱਛਣਾਂ ਨੂੰ ਸਮੇਂ ਸਿਰ ਖੇਤ ਵਿੱਚ ਦੇਖਣ ਦੀ ਲੋੜ ਹੈ। ਇਸ ਦੇ ਸ਼ੁਰੂਆਤੀ ਲੱਛਣ ਹਨ, ਉਹਨਾਂ ਵਿੱਚ ਪੱਤਿਆਂ ਉੱਪਰ ਪੀਲੇ ਧੱਬੇ ਪੈ ਜਾਂਦੇ ਹਨ ਅਤੇ ਉਸ ਤੋਂ ਬਾਅਦ ਉਹਨਾਂ ਉੱਪਰ ਹਲਦੀ ਰੰਗੀ ਪਾਊਡਰ ਜਿਹਾ ਤੁਹਾਨੂੰ ਦਿਖ ਸਕਦਾ ਹੈ ਤੇ ਇਸੇ ਕਰਕੇ ਤੁਸੀਂ ਆਪਣੇ ਖੇਤ ਦਾ ਸਰਵੇਖਣ ਕਰਦੇ ਰਹੋ। ਤਾਂ ਇਸ ਦੀ ਰੋਕਥਾਮ ਕਰਨ ਲਈ ਆਪਾਂ ਵੀਡੀਓ ਜਲਦੀ ਲਿਆ ਰਹੇ ਹਾਂ ਤੇ ਆਪਾਂ ਵੀਡੀਓ ਵਿੱਚ ਹੁਣ ਅੱਗੇ ਵਧਦੇ ਹਾਂ ਤਾਂ ਗੱਲ ਕਰਦੇ ਹਾਂ ਜੀ ਮੈਗਨੀਜ਼ ਦੀ ਘਾਟ ਬਾਰੇ। ਮੈਗਨੀਜ਼ ਦੀ ਘਾਟ ਸਾਡੇ ਖੇਤ ਵਿੱਚ ਉਦੋਂ ਦਿਖਾਈ ਦਿੰਦੀ ਹੈ ਜਦੋਂ ਸਾਡੀ ਫਸਲ ਦੇ ਵਿਚਕਾਰਲੇ ਪੱਤੇ ਦੀ ਨਾੜਾਂ ਦੇ ਵਿਚਕਾਰਲੀ ਥਾਂ ਆਪਦਾ ਰੰਗ ਬਦਲ ਲੈਂਦੀ ਹੈ ਤੇ ਉਹ ਥਾਂ ਹਲਕੇ ਪੀਲੇ ਅਤੇ ਸਲੇਟੀ ਰੰਗ ਤੋਂ ਲੈ ਕੇ ਗੁਲਾਬੀ ਭੂਰੀ ਦਿਖਾਈ ਦੇ ਸਕਦੀ ਹੈ। ਇਸ ਦੀ ਕਮੀ ਨੂੰ ਦੂਰ ਕਰਨ ਲਈ ਤੁਸੀਂ ਇੱਕ ਕਿਲੋ ਮੈਗਨੀਜ਼ ਸਲਫੇਟ ਨੂੰ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਇੱਕ ਏਕੜ ਦੇ ਮਗਰ ਛਿੜਕਾਅ ਕਰ ਸਕਦੇ ਹੋ। ਉਸ ਤੋਂ ਅੱਗੇ ਵਧਦੇ ਹਾਂ ਜੀ, ਆਪਾਂ ਗੱਲ ਕਰਦੇ ਹਾਂ ਸਲਫਰ ਦੀ ਘਾਟ ਬਾਰੇ। ਸਲਫਰ ਦੀ ਘਾਟ ਹੀ ਰੇਤਲੇ ਵਾਹਣ ਵਿੱਚ ਦੇਖਣ ਨੂੰ ਮਿਲਦੀ ਹੈ ਤੇ ਇਸ ਦੀ ਕਮੀ ਵਿੱਚ ਕਣਕ ਦੇ ਨਵੇਂ ਪੱਤੇ ਨੋਕ ਨੂੰ ਛੱਡ ਕੇ ਪਿੱਛੇ ਵੱਲ ਨੂੰ ਪੀਲੇ ਪੈ ਜਾਂਦੇ ਹਨ। ਇਸੇ ਕਰਕੇ ਇਸ ਦੀ ਕਮੀ ਨੂੰ ਦੂਰ ਕਰਨ ਲਈ ਅਸੀਂ ਇਸ ਵਿੱਚ ਇੱਕ ਕੁਇੰਟਲ ਜਿਪਸਮ ਪਾਉਣਾ ਹੁੰਦਾ ਹੈ ਅਤੇ ਉਸ ਤੋਂ ਮਗਰੋਂ ਸਾਨੂੰ ਹਲਕਾ ਪਾਣੀ ਇਸ ਨੂੰ ਦੇਣਾ ਪੈਂਦਾ ਹੈ। ਤੇ ਜੇਕਰ ਸਾਡੇ ਜਿਹੜਾ ਖੇਤ ਹੈ ਉਹ ਬੱਤਰ ਹੈ, ਯਾਨੀ ਕਿ ਉਹ ਸੁਟੇਬਲ ਮੋਇਸਚਰ ਉੱਤੇ ਹੈ, ਤਾਂ ਅਸੀਂ ਉਸ ਨੂੰ ਪਾਣੀ ਲਾਉਣ ਤੋਂ ਪਰਹੇਜ਼ ਕਰਦੇ ਹਾਂ ਤੇ ਉਸ ਨੂੰ ਅਸੀਂ ਜਿਪਸਮ ਪਾਉਣ ਤੋਂ ਬਾਅਦ ਖੇਤ ਨੂੰ ਗੁੱਡ ਲੈਣਾ ਹੈ। ਇਸ ਨਾਲ ਜਿਹੜੀ ਸਲਫਰ ਦੀ ਕਮੀ ਹੈ ਉਹ ਦੂਰ ਹੋ ਜਾਵੇਗੀ। ਅਤੇ ਕਿਸਾਨ ਵੀਰੋ, ਵੀਡੀਓ ਵਿੱਚ ਅੱਗੇ ਵਧਦੇ ਹੋਏ ਆਪਾਂ ਗੱਲ ਕਰਦੇ ਹਾਂ ਜ਼ਿੰਕ ਦੀ ਘਾਟ ਬਾਰੇ। ਸਾਡੇ ਖੇਤ ਵਿੱਚ ਇਸ ਸਮੇਂ ਜ਼ਿੰਕ ਦੀ ਘਾਟ ਵੀ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ। ਜ਼ਿੰਕ ਦੀ ਘਾਟ ਆਉਣ ਤੇ ਪੱਤੇ ਲੱਕ ਵਿਚਕਾਰੋਂ ਪੀਲੇ ਪੈ ਜਾਂਦੇ ਹਨ, ਫਿਰ ਉਹ ਟੁੱਟ ਕੇ ਲਮਕ ਜਾਂਦੇ ਹਨ। ਜੇਕਰ ਤੁਹਾਨੂੰ ਇਹ ਲੱਛਣ ਤੁਹਾਡੇ ਖੇਤ ਵਿੱਚ ਨਜ਼ਰ ਆਉਣ ਤਾਂ ਤੁਸੀਂ ਇਸ ਉੱਪਰ ਜ਼ਿੰਕ ਸਲਫੇਟ ਦੀ ਕੈਲਸ਼ੀਅਮ ਕਾਰਬੋਨੇਟ ਨਾਲ ਰਲਾ ਕੇ ਇੱਕ ਸਪਰੇਅ ਕਰ ਸਕਦੇ ਹੋ। ਅਜਿਹਾ ਕਰਨ ਲਈ ਤੁਸੀਂ ਇੱਕ ਕਿਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ ਵਾਲਾ ਅਤੇ ਅੱਧਾ ਕਿਲੋ ਅਣਬੁੱਝਿਆ ਚੂਨਾ ਯਾਨੀ ਕਿ ਕੈਲਸ਼ੀਅਮ ਕਾਰਬੋਨੇਟ ਨੂੰ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਇਸ ਦਾ ਛਿੜਕਾਅ ਕਰਨਾ ਹੈ। ਇਹ ਤੁਸੀਂ ਇੱਕ ਕਿੱਲੇ ਲਈ ਕਰ ਸਕਦੇ ਹੋ। ਤੇ ਇਸ ਸਮੇਂ ਘਾਹ ਅਤੇ ਚੌੜੇ ਪੱਤਿਆਂ ਵਾਲੇ ਜਿਹੜੇ ਨਦੀਨ ਹਨ ਉਹਨਾਂ ਦੀ ਸਮੱਸਿਆ ਦੇਖਣ ਨੂੰ ਮਿਲ ਸਕਦੀ ਹੈ ਤੇ ਇਹਨਾਂ ਨੂੰ ਰੋਕਣ ਲਈ ਤੁਸੀਂ ਸੋਲਾਂ ਗ੍ਰਾਮ ਟੋਟਲ ਜਾਂ ਮਾਰਕ ਪਾਵਰ ਪਝੱਤਰ ਡਬਲਯੂ ਜੀ ਨੂੰ ਡੇਢ ਸੌ ਲੀਟਰ ਪਾਣੀ ਵਿੱਚ ਘੋਲ ਇੱਕ ਕਿੱਲੇ ਲਈ ਛਿੜਕਾਅ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਖੇਤ ਵਿੱਚ ਗੁੱਲੀ ਡੰਡੇ ਦੀ ਸਮੱਸਿਆ ਆ ਰਹੀ ਹੈ ਜਾਂ ਉਹ ਪੁਰਾਣੇ ਤਰੀਕੇ ਨਾਲ ਨਹੀਂ ਰੁਕਿਆ ਗੁੱਲੀ ਡੰਡਾ, ਤਾਂ ਆਪਾਂ ਫਿਰ ਘਾਹ ਅਤੇ ਚੌੜੇ ਪੱਤੇ ਵਾਲੇ ਨਦੀਨਾਂ ਦੀ ਰੋਕਥਾਮ ਦੇ ਨਾਲ ਨਾਲ ਗੁੱਲੀ ਡੰਡੇ ਦੀ ਰੋਕਥਾਮ ਕਰਨ ਲਈ ਸ਼ਗਨ ਇੱਕੀ ਗਿਆਰਾਂ ਦੀ ਵਰਤੋਂ ਕਰ ਸਕਦੇ ਹਾਂ। ਇਸ ਦੀ ਮਾਤਰਾ ਦੋ ਸੌ ਗ੍ਰਾਮ ਲੱਗਦੀ ਹੈ ਅਤੇ ਇਹ ਅਸੀਂ ਡੇਢ ਸੌ ਲੀਟਰ ਪਾਣੀ ਵਿੱਚ ਘੋਲ ਇਹਦਾ ਛਿੜਕਾਅ ਕਰ ਸਕਦੇ ਹਾਂ। ਇਹ ਜੇਕਰ ਅਸੀਂ ਸਪਰੇਅ ਵਰਤਣੀ ਚਾਹੁੰਦੇ ਹਾਂ ਤਾਂ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਤੁਹਾਡੇ ਜਿਹੜੀ ਕਣਕ ਦੀ ਵੈਰਾਈਟੀ ਹੈ ਉਹ ਉੱਨਤ ਪੀ ਵੀ ਡਬਲਯੂ ਪੰਜ ਸੌ ਪੰਜਾਹ ਹੈ, ਇਸ ਉੱਪਰ ਤੁਸੀਂ ਸ਼ਗਨ ਇੱਕੀ ਗਿਆਰਾਂ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਇਸ ਵੈਰਾਈਟੀ ਉੱਪਰ ਇਸ ਦਾ ਮਾੜਾ ਅਸਰ ਦੇਖਣ ਨੂੰ ਮਿਲਦਾ ਹੈ। ਅਤੇ ਜੇਕਰ ਤੁਹਾਡਾ ਖੇਤ ਹਲਕੀ ਜ਼ਮੀਨ ਵਾਲਾ ਹੈ ਤਾਂ ਇਸ ਵਾਹਣ ਵਿੱਚ ਵੀ ਤੁਸੀਂ ਸ਼ਗਨ ਇੱਕੀ ਗਿਆਰਾਂ ਨੂੰ ਵਰਤੋਂ ਤੋਂ ਪਰਹੇਜ਼ ਕਰੋ। ਅਤੇ ਜੇਕਰ ਤੁਸੀਂ ਇਸ ਤੋਂ ਮਗਰੋਂ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਉਮੀਦ ਹੈ ਇਹ ਵੀਡੀਓ ਤੁਹਾਡੀ ਮਦਦ ਕਰੇਗੀ ਅਤੇ ਵੀਡੀਓ ਵਿੱਚ ਕੁਝ ਵੀ ਪਸੰਦ ਆਏ ਤਾਂ ਲਾਈਕ ਕਰਕੇ ਜ਼ਰੂਰ ਦੱਸਣਾ। ਜਿਹੜੇ ਭਰਾ ਆਪਣੀ ਵੀਡੀਓ ਤੇ ਅੰਤ ਤੱਕ ਆ ਹੀ ਗਏ ਹਨ ਤਾਂ ਤਾਂ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਘੰਟੀ ਬਟਨ ਜ਼ਰੂਰ ਪ੍ਰੈਸ ਕਰ ਲਿਓ। ਇਹ ਸਾਰੇ ਟੌਪਿਕ ਜਿਵੇਂ ਜ਼ਿੰਕ ਦੀ ਘਾਟ, ਮੈਗਨੀਜ਼ ਦੀ ਘਾਟ, ਸਲਫਰ ਦੀ ਘਾਟ ਉੱਪਰ ਆਪਾਂ ਪਹਿਲਾਂ ਹੀ ਵੀਡੀਓ ਬਣਾ ਕੇ ਆਪਣੇ ਚੈਨਲ ਉੱਤੇ ਅਪਲੋਡ ਕੀਤੀਆਂ ਹੋਈਆਂ ਹਨ। ਉਹਨਾਂ ਵੀਡੀਓ ਨੂੰ ਦੇਖਣ ਲਈ ਤੁਸੀਂ ਇਹ ਵੀਡੀਓ ਦੀ ਸੱਜੀ ਸਾਈਡ ਇੱਕ ਆਈ ਬਟਨ ਹੈ, ਉੱਥੇ ਜਾ ਕੇ ਉਹਨਾਂ ਸਾਰੀਆਂ ਵੀਡੀਓ ਨੂੰ ਦੇਖ ਪਾਓਗੇ। ਜੇਕਰ ਤੁਹਾਨੂੰ ਉੱਥੇ ਵੀਡੀਓ ਨਹੀਂ ਮਿਲ ਰਹੀਆਂ ਤਾਂ ਆਪਣੀ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਸਾਰੀਆਂ ਵੀਡੀਓ ਮੈਂ ਪਾ ਦਿੱਤੀਆਂ ਹਨ, ਉਹਨਾਂ ਦੇ ਲਿੰਕ ਪਾਏ ਹੋਏ ਹਨ, ਬਕਾਇਦਾ ਉਹਨਾਂ ਦੇ ਨਾਂ ਲਿਖੇ ਹੋਏ ਹਨ, ਉੱਥੇ ਜਾ ਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਆਉਣ ਵਾਲੀਆਂ ਵੀਡੀਓ ਜੇ ਜਿਹੜੀ ਆਪਾਂ ਵੀਡੀਓ ਲਿਆਉਣ ਵਾਲੇ ਹਾਂ ਜੀ yellow rust ਉੱਪਰ, ਉਸ ਨੂੰ ਦੇਖਣ ਲਈ ਚੈਨਲ ਨੂੰ ਘੰਟੀ ਨਾਲ ਪ੍ਰੈਸ ਕਰਕੇ ਜ਼ਰੂਰੀ ਤੌਰ 'ਤੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਤੁਹਾਨੂੰ ਉਹ ਵੀਡੀਓ ਆਪਣੀ ਛੇਤੀ ਦੇਖਣ ਨੂੰ ਮਿਲ ਸਕਦੀ ਹੈ। ਜਦੋਂ ਮੈਂ ਉਹ ਵੀਡੀਓ ਪਾ ਦੂੰਗਾ ਤੁਹਾਡੇ ਤੱਕ ਨੋਟੀਫਿਕੇਸ਼ਨ ਆਏਗੀ। ਅਤੇ ਅੱਜ ਦੀ ਇਸ ਵੀਡੀਓ ਵਿੱਚ ਜੀ ਇੰਨਾ ਹੀ। ਹੁਣ ਆਪਾਂ ਮਿਲਾਂਗੇ ਆਪਣੀ ਨਵੀਂ ਵੀਡੀਓ ਵਿੱਚ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਪਣੀ ਅੱਜ ਦੀ ਇਸ ਵੀਡੀਓ ਨਾਲ ਜੁੜਨ ਲਈ।